ਬਲਾਕ ਗੜਸ਼ੰਕਰ ਦੇ ਸਮੂਹ ਸਰਪੰਚ, ਗ੍ਰਾਮ ਪੰਚਾਇਤ ਤੇ ਸਮੂਹ ਨਗਰ ਨਿਵਾਸੀਆਂ ਵੱਲੋਂ ਜੋ ਹੜ੍ਹ ਪੀੜਤ ਪਰਿਵਾਰਾਂ ਲਈ ਰਾਹਤ ਸਮੱਗਰੀ ਅਮਾਨੀ ਪੈਲਸ ਸਤਨੌਰ ਵਿਖੇ ਇਕੱਠੀ ਹੋਈ ਹੈ, ਉਸ ਨੂੰ ਲੋੜਵੰਦ ਪਰਿਵਾਰਾਂ ਤੱਕ ਪਹੁੰਚਾਉਣ ਦਾ ਉਪਰਾਲਾ ਕੀਤਾ ਗਿਆ ਹੈ ਜੀ।
ਰਸ ਦਾ ਵੇਰਵਾ ਇਸ ਤਰ੍ਹਾਂ ਹੈ ਜੀ, ਇਹਦੇ ਵਿੱਚ ਨਮਕ ਹੈ, ਖੰਡ ਹੈ, ਚਾਹ ਪੱਤੀ ਹੈ, ਬਿਸਕੁਟ ਹੈ ਤੇ ਰਿਫਾਇੰਡ ਹੈ, ਦੂਸਰਾ ਤੇਲ ਹੈ, ਦੇਸੀ ਤੇਲ ਜਿਹਨੂੰ ਕਹਿੰਦੇ ਆਪਾਂ ਜੀ, ਆਟਾ ਹੈ, ਰਸ ਹੈ ਤੇ ਸਾਬਣ ਨਹਾਣੇ ਵਾਲਾ ਤੇ ਕੱਪੜੇ ਧੋਣ ਵਾਲਾ ਤੇ ਸਰਫ ਹੈ ਤੇ ਬਰੱਸ਼ ਹੈ, ਪੇਸਟ ਹੈ ਤੇ ਚਾਵਲ ਹੈ ਤੇ ਨਾਲ ਪਾਣੀ ਦੀਆਂ ਪੇਟੀਆਂ ਤੇ ਉਸ ਤੋਂ ਬਾਅਦ ਬ੍ਰੈਡ ਵੀ ਹਨ ਜੀ। ਅੱਗੇ।
ਠੀਕ ਹੈ ਜੀ। ਵਾਹਿਗੁਰੂ, ਇਹ ਜੀ ਆਪਣੇ ਜੋ ਵੀ ਰਾਸ਼ਨ ਭੇਜਿਆ ਜਾਣਗਾ, ਜਾਣੀ ਕਿ ਇੱਕ ਘਰ ਦੇ ਲਈ ਇਹ ਰਾਸ਼ਨ ਉਹਨਾਂ ਦਾ ਹਫਤਾ 10 ਦਿਨ ਨਿਕਲ ਸਕਦੇ ਆ ਇੱਕ ਘਰ ਦੇ, ਜਿਹੜਾ ਜਿਸ ਹਿਸਾਬ ਨਾਲ ਪੈਕਿੰਗ ਹੋਈ ਆ ਰਾਸ਼ਨ ਦੀ। ਤੇ ਬਾਕੀ ਪਾਣੀ ਦੀਆਂ ਬੋਤਲਾਂ ਵੀ ਸਾਡੇ ਕੋਲ ਬਹੁਤ ਤਾਦਾਦ ਦੇ ਵਿੱਚ ਪਹੁੰਚ ਚੁੱਕੀਆਂ ਆ। ਦੇਖੋ ਜੀ ਦੋਸਤੋ, ਆਹ ਲਓ ਜੀ। ਬਾਕੀ ਇੱਧਰ ਆ ਰਸਾਂ ਦੀਆਂ ਪੇਟੀਆਂ ਆ, ਦੇਖੋ ਜੀ। ਤੇ ਇੱਧਰ ਵੀ ਛੋਟੀਆਂ ਪਾਣੀ ਦੀਆਂ ਪੇਟੀ, ਛੋਟੀ ਬੋਤਲ ਜਿਹੜੀ ਆਪਣੀ, ਉਹ ਪਾਣੀ ਦੀਆਂ ਪੇਟੀਆਂ ਆ। ਬਾਕੀ ਹੋਰ ਆਪਣੇ ਫਰੂਟੀਆਂ ਆ ਤੇ ਆ ਵੀ ਬੈਗ ਬਣੇ ਹੋਏ ਕਿੱਟਾਂ, ਤੇ ਇਹ ਵੀ ਰਾਸ਼ਨ ਦੀਆਂ ਕਿੱਟਾਂ ਇਹਨਾਂ ਦੇ ਵਿੱਚ ਜਿੱਦਾਂ ਜਿਵੇਂ ਕਿ ਚੌਲ ਆ, ਦਾਲ ਆ, ਆਟਾ ਆ, ਤੇਲ ਦੀ ਬੋਤਲ, ਸਾਬਣ, ਪੇਸਟ, ਬਰੱਸ਼, ਐਰਾ ਵਗੈਰਾ ਸਾਰੀਆਂ ਚੀਜ਼ਾਂ ਇਹਨਾਂ ਦੇ ਵਿੱਚ ਵੀ ਪੈਕ ਆ। ਇਹ ਵੀ ਸਾਰੀਆਂ ਉੱਥੇ ਹੀ ਭੇਜੀਆਂ ਜਾਊਗੀਆਂ ਹੜ੍ਹ ਪੀੜਤਾਂ ਦੇ ਨਾਲ, ਜਿੱਥੇ ਕਿ ਲੋਕਾਂ ਦਾ ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਚੁੱਕਾ ਆ। ਬਾਕੀ ਦੇਖੋ ਜੀ, ਪੈਕਿੰਗ ਹੋ ਰਹੀ ਆ। ਸਾਡੇ ਮੁੱਖ ਸੇਵਾਦਾਰ ਸਰਪੰਚ ਸਾਹਿਬ ਪਿੰਡ ਸਤਨੌਰ। ਇਹ ਜੀ ਨਾਲ ਦੀ ਨਾਲ ਨਾਲੇ ਸੁਣਨੇ ਤੇ ਆਇਆ ਜੀ ਆਪਣੇ ਬੀਡੀਓ ਦਫ਼ਤਰ ਗੜਸ਼ੰਕਰ ਬਲਾਕ, ਜੋ ਵੀ ਉਹਨੀ ਜ਼ਿੰਮੇਵਾਰੀ ਵੱਖ-ਵੱਖ ਪਿੰਡਾਂ ਦੀ ਪੰਚਾਇਤ ਨੂੰ ਦਿੱਤੀ ਸੀਗੀ ਵੀ ਰਾਸ਼ਨ ਆਪਣੇ ਪਿੰਡਾਂ ਦੇ ਵਿੱਚੋਂ ਜਿੰਨਾ ਵੀ ਹੋ ਸਕੇ ਭਾਰੀ ਮਾਤਰਾ ਵਿੱਚ ਇਕੱਠਾ ਕਰਕੇ ਇੱਥੇ ਅਮਾਨੀ ਪੈਲਸ ਪਿੰਡ ਸਤਨੌਰ ਪਹੁੰਚਾਇਆ ਜਾਵੇ। ਉਹਦੇ ਬਾਅਦ ਫਿਰ ਇਹ ਜਿੱਥੇ ਹੜ੍ਹ ਪੀੜਤ ਆਈ ਆ, ਉੱਥੇ ਭੇਜਿਆ ਜਾਣਾ ਜੀ। ਬਾਕੀ ਰਾਸ਼ਨ ਤੁਹਾਡੇ ਸਾਹਮਣੇ ਸਾਰਾ ਪੈਕ ਹੋ ਚੁੱਕਾ ਆ। ਜਿਵੇਂ ਜਿਵੇਂ ਦਾਲਾਂ ਸਬਜ਼ੀ ਆ, ਪਿੰਡ ਦੀ ਸੰਗਤ ਆਈ ਆ ਸਾਰੀ, ਲੱਗੇ ਉਹ ਪੈਕ ਕਰਨ। ਲਓ ਜੀ, ਲੇਜ਼ ਦੇ ਪੈਕਟ, ਰਸ, ਭੁਜੀਆ, ਫਰੂਟੀ, ਅਲੱਗ-ਅਲੱਗ ਚੀਜ਼ਾਂ ਦੇ ਵਿੱਚ ਸਾਰੀਆਂ ਚੀਜ਼ਾਂ ਪੈਕ ਹੋਣਗੀਆਂ ਜੀ। ਦੇਖੋ ਜੀ, ਡਬਲ ਰੋਟੀਆਂ ਬਹੁਤ ਭਾਰੀ ਮਾਤਰਾ ਦੇ ਵਿੱਚ ਆਪਣੇ ਆ ਰਸਾਂ ਦੀ ਪੇਟੀ ਆ ਗਈ ਆ ਜੀ।
ਦੇਖੋ ਜੀ ਪੈਕਿੰਗ ਹੋਈ ਉਹ। ਇਹਦੇ ਵਿੱਚ ਇੱਕ ਕੱਪੜੇ ਧੋਣ ਵਾਲਾ ਸਾਬਣ ਆ, ਇੱਕ ਨਹਾਉਣ ਵਾਲਾ ਸਾਬਣ ਆ ਤੇ ਨਾਲ ਬਿਸਕੁਟ ਆ ਤੇ ਆਪਣੀ ਦਾਲ ਆ ਅੱਧਾ ਕਿੱਲੋ ਤੇ ਰਸਾ ਦੇ ਪੈਕਟ ਆ ਕਿੱਲੋ ਕਿੱਲੋ, ਖੰਡ ਪੈਕਿੰਗ ਦਾ ਪੈਕਿੰਗ ਆ ਤੇ ਇਹਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਦੇ ਦੂਜੀਆਂ ਆ ਤੇ ਬਿਸਕੁਟ ਆ ਤੇ ਆਪਣੇ ਕੋਲ ਰਾਸ਼ਨ ਬਹੁਤ ਪਿਆ, ਬਸ ਪੈਕਿੰਗ ਚੱਲਦੀ ਆ। ਰਾਸ਼ਨ ਹੋਰ ਵੀ ਗੱਡੀ ਆ, ਲੋਕੀ ਸੇਵਾ ਪਹੁੰਚੀ ਜਾਂਦੇ ਆ ਜੀ। ਜਿਹੜੀ ਜਿਹੜੀ ਪੰਚਾਇਤ ਦਾ ਦੂਜਾ ਹੋਇਆ ਆ ਉਹ ਪਹੁੰਚੀ ਜਾਂਦੇ ਆ। ਬਾਕੀ ਆ ਲੇਡੀਜ਼ ਵਾਸਤੇ ਆ, ਦੇਖੋ ਜੀ। ਚਾਹ ਪੱਤੀ ਦੇ ਪੈਕਟ ਆ ਪਾਈਏ ਵਾਲੇ। ਲੋ ਜੀ ਬਿਸਕੁਟ ਤੇ ਫਰੂਟੀਆ ਨਾਲ ਦੀ ਨਾਲ ਪੈਕ ਹੋ ਰਹੀ ਹੈ ਜੀ। ਇੱਧਰ ਰਸ ਤੇ ਨਾਲ ਭੁਜੀਏ ਇਹ ਵੀ ਪੈਕ ਹੋ ਰਹੇ ਆ ਅਲੱਗ-ਅਲੱਗ ਲਿਫਾਫਿਆਂ ਦੇ ਵਿੱਚ। ਸੇਵਾ ਵਜਾਈ ਜਾ ਰਹੀ ਹੈ ਜੀ ਹੜ੍ਹ ਪੀੜਤਾਂ ਦੇ ਲਈ, ਜਿੱਧਰ ਕਿ ਜਨਤਾ ਦਾ ਬਹੁਤ ਬੁਰਾ ਹਾਲ ਹੋ ਚੁੱਕਾ ਹੈ, ਬਹੁਤ ਜ਼ਿਆਦਾ ਭਾਰੀ ਨੁਕਸਾਨ ਹੋ ਚੁੱਕਾ ਹੈ। ਇਹ ਵਾਸਤੇ ਰਾਸ਼ਨ, ਬ੍ਰੈਡ, ਭੁਜੀਆ, ਆਪਣੇ ਬਿਸਕੁਟ, ਰਸ, ਸਾਰੇ ਪੈਕਿੰਗ ਅਲੱਗ-ਅਲੱਗ ਚੀਜ਼ਾਂ ਦੀ ਹੋ ਰਹੀ ਆ। ਇੱਧਰ ਆ ਵੀ ਪੈਕਿੰਗ ਹੋ ਚੁੱਕੀ ਹੈ ਜੀ। ਇਹਦੇ ਵਿੱਚ ਇੱਕ ਬ੍ਰੈਡ ਦਾ ਪੈਕਟ ਆ, ਸਾਬਣ ਆ, ਬਿਸਕੁਟ ਦੇ ਪੈਕਟ ਆ ਦੋ ਚਾਰ ਤੇ ਆਪਣੇ ਰਸਾ ਦੇ ਪੈਕਟ ਆ ਜੀ, ਸ਼ੈਂਪੂ, ਸਾਰੀ ਅਲੱਗ-ਅਲੱਗ ਚੀਜ਼ਾਂ ਦੇ ਨਾਲ ਪੈਕਿੰਗ ਹੋਈ, ਫਰੂਟੀ ਹੋਰ, ਜਾਣੀ ਕਿ ਇਹ ਵੀ ਉਸ ਰਾਸ਼ਨ ਦੇ ਨਾਲ ਹੀ ਦਿੱਤਾ ਜਾਣਾ ਹੈ ਜੀ ਹਰੇਕ ਘਰ ਦੇ ਵਿੱਚ। ਬਾਕੀ ਮੋਹਰੇ ਸਾਡੇ ਡੀਸੀ ਸਾਹਿਬ ਨੇ ਡਿਊਟੀ ਜਿਨ੍ਹਾਂ ਦੀ ਲਾਈ ਆ, ਉਹ ਪਹੁੰਚਾਉਂਗੇ ਰਾਸ਼ਨ। ਠੀਕ ਆ ਜੀ। ਲੋ ਜੀ ਦੋਸਤੋ, ਪਿੰਡ ਪਦਰਾਣੇ ਤੋਂ ਵੀ ਰਾਸ਼ਨ ਪਹੁੰਚ ਚੁੱਕਾ ਹੈ। ਪਿੰਡ ਪਦਰਾਣੇ ਤੋਂ ਰਾਸ਼ਨ ਸਰਪੰਚ ਸਾਹਿਬ ਖੁਦ ਆਏ ਨੇ ਜੀ ਲੈ ਕੇ। ਲੋ ਜੀ ਰਾਸ਼ਨ ਦੀ ਗੱਡੀ ਭਰ ਕੇ ਆਈ। ਲੋ ਜੀ ਰਾਸ਼ਨ ਬਹੁਤ ਜਮ੍ਹਾਂ ਹੋ ਗਿਆ, ਹੁਣ ਇਹ ਭੇਜਣਾ ਹੈ ਗੱਡੀ ਲੋਡ ਕਰਕੇ। ਤੇ ਐਮਐਲਏ ਰੋੜੀ ਸਾਹਿਬ ਜੀ ਸਾਡੇ ਵਿੱਚ ਵਿਰਾਜਮਾਨ ਆ।
ਹਾਂਜੀ ਦੋਸਤੋ, ਤੇ ਰਾਸ਼ਨ ਆਪਣੇ ਕੋਲ ਸਾਰਾ ਪੈਕ ਹੋ ਚੁੱਕਾ ਆ ਤੇ ਇਹ ਹੁਣ ਬਸ ਗੱਡੀ ਨੂੰ ਉਡੀਕਦੇ ਪਏ ਆ, ਗੱਡੀ ਦੀ ਵੇਟ, ਉਹਦੇ ਵਿੱਚ ਲੱਦਣਾ ਆ ਤੇ ਫਿਰ ਗਾਹਾਂ ਭੇਜਣਾ ਆ ਹੜ੍ਹ ਪੀੜਤਾਂ ਦੇ ਲਈ, ਜਿੱਥੇ ਕਿ ਬਹੁਤ ਜ਼ਿਆਦਾ ਮੀਂਹ ਪੈਣ ਦੇ ਕਾਰਨ ਹੜ੍ਹ ਆ ਗਏ ਉਹ ਆ, ਜਾਣੀ ਕਿ ਘਰ ਲੋਕਾਂ ਦੇ ਡੁੱਬ ਗਏ ਉਹ ਆ। ਪਰਮਾਤਮਾ ਸੁੱਖ ਸ਼ਾਂਤੀ ਬਖਸ਼ੇ। ਹੁਣ ਤਾਂ ਰੱਬ ਨੂੰ ਵੀ ਮੀਂਹ ਠਾ ਦੇਣਾ ਚਾਹੀਦਾ ਆ, ਕਿਉਂਕਿ ਮੀਂਹ ਹੁਣ ਤਾਂ ਚਲੋ ਉੱਧਰ ਨੂੰ ਸੇਵਾ ਅਸੀਂ ਭੇਜਦੇ ਆ, ਹੁਣ ਤਾਂ ਆਪਣੇ ਲਾਗੇ ਸਾਗੇ ਸਾਡੇ ਪਿੰਡਾਂ ਦੇ ਲਾਗੇ ਵੀ ਬਹੁਤ ਪਾਣੀ ਆ ਚੁੱਕਾ ਆ। ਅਸੀਂ ਪਹਿਲਾਂ ਵੀਡੀਓ ਪਾਈ ਆ, ਉਹਦੇ ਵਿੱਚ ਪਾਣੀ ਬਹੁਤ ਸਾਡੇ ਲਾਗੇ ਸਾਗੇ ਪਿੰਡਾਂ ਦੇ ਵਿੱਚ ਪਹੁੰਚ ਚੁੱਕਾ ਹੈ ਜੀ। ਰਾਮਪੁਰ ਬਿਰੜੋ ਹੋ ਗਿਆ, ਸਲੇਮਪੁਰ ਹੋ ਗਿਆ, ਇਹਨਾਂ ਪਿੰਡਾਂ ਦੇ ਵਿੱਚ ਪਾਣੀ ਬਹੁਤ ਆ ਗਿਆ ਜੀ। ਰਾਮਪੁਰ ਬਿਰੜੋ 'ਚ ਜ਼ਿਆਦਾ ਪਾਣੀ ਆ ਗਿਆ, ਬਹੁਤ ਭਾਰੀ ਨੁਕਸਾਨ, ਲੋਕਾਂ ਦੇ ਘਰਾਂ ਦੇ ਵਿੱਚ ਵੀ ਪਾਣੀ ਪੈ ਚੁੱਕਾ ਆ। ਮਹਾਰਾਜ ਤੰਦਰੁਸਤੀ ਬਖਸ਼ੇ। ਮਿਲਦੇ ਆ ਜੀ ਅਗਲੀ ਵੀਡੀਓ ਲੈ ਕੇ। ਸਤਿ ਸ਼੍ਰੀ ਅਕਾਲ ਦੋਸਤੋ।
ਨਹੀਂ ਨਹੀਂ।
ਬਸ ਆਹੀ ਹੈ, ਆਹੀ ਆ।
ਅੰਦਰ ਵੀ ਲੈ ਜਾ, ਅੰਦਰ ਅੰਦਰ।
ਹੁਣ ਪਿੱਛੋਂ ਦਰਬਾਰ।